ਬਾਬਾ ਜੀ ਕਮਰਾ ਨਾਮ ਦਾ ਦੱਸੋ ਜਦੋਂ ਮੈਂ ਦੱਸ ਦਿੱਤਾ ਅਸੀਂ ਤਾਂ ਬੱਗੇ ਬੱਤ ਜੇ ਬਰਦਾ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਵੱਲੋਂ ਦਾਸ ਬੜਬੀਸ ਨੂੰ ਮੁੱਛਲ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਵੱਲੋਂ ਮੰਗ ਪੱਤਰ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪ੍ਰੋਪ ਦੇ ਸੰਬੰਧ ਵਿੱਚ ਐਸ ਡੀ ਐਮ ਬਟਾਲੇ ਨੂੰ ਦਿੱਤਾ ਗਿਆ ਹੈ ਅਸੀਂ ਹਰ ਸਾਲ ਦੀ ਤਰ੍ਹਾਂ ਮੰਗ ਕਰਦੇ ਆ ਰਹੇ ਹਾਂ ਕਿ ਇਹ ਜਿਹੜਾ ਸ਼ਹਿਰ ਹੈ ਬੜਾ ਪਵਿੱਤਰ ਸ਼ਹਿਰ ਹੈ ਇਤਿਹਾਸਿਕ ਸ਼ਹਿਰ ਹੈ ਇੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਵਿਆਹ ਦੇ ਸਮੇਂ ਆਏ ਸਨ ਜਿਹੜਾ ਵਿਆਹ ਪ੍ਰੋਪ 29 ਦੇ 30 ਤਰੀਕ ਨੂੰ ਮ ਇਥੇ ਕਈ ਨੌਜਵਾਨ ਬੱਚੇ ਹੁੱਲੜਬਾਜ਼ੀਆਂ ਬਹੁਤ ਕਰਦੇ ਹਨ ਭੰਗੜੇ ਪਾਉਂਦੇ ਹਨ ਡੀਜੇ ਲਾ ਕੇ ਕਈ ਸ਼ਰਾਬੀ ਕੇ ਬਹੁਤ ਜ਼ਿਆਦਾ ਹੁੱਲੜਬਾਜ਼ ਹੁੱਲੜਵਾਜ਼ੀਆਂ ਕਰਦੇ ਨੇ ਭੰਗੜੇ ਪਾਉਂਦੇ ਹਨ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਜਥੇਬੰਦੀ ਵੱਲੋਂ ਵੀ ਬੇਨਤੀ ਵੀ ਕਰਦੇ ਤੇ ਤਾੜਨਾ ਵੀ ਕਰਦੇ ਆ ਕਿ ਬਾਜ਼ ਆ ਜੋ ਨਾ ਇੱਥੇ ਆਣ ਕੇ ਹੁੱਲੜਬਾਜ਼ੀਆਂ ਕਰੋ ਤੇ ਨਾ ਇੱਥੇ ਭੰਗੜੇ ਪਾਓ ਤੇ ਨਾਲ ਹੀ ਸਰਕਾਰ ਕੋਲੋਂ ਮੰਗ ਕਰਦੇ ਆ ਕਿ ਜਿਹੜੇ ਇੱਥੇ ਸ਼ਰਾਬ ਦੇ ਠੇਕੇ ਸ਼ਹਿਰ ਦੇ ਵਿੱਚ ਹਨ ਉਹਨਾਂ ਤੇ ਸ਼ਹਿਰ ਤੋਂ ਬਾਹਰ ਕੱਢ ਦੇਣੇ ਚਾਹੀਦੇ ਹਨ ਕਿਉਂਕਿ ਬੜਾ ਪਵਿੱਤਰ ਸ਼ਹਿਰ ਇਹ ਸ਼ਹਿਰ ਪਵਿੱਤਰ ਸ਼ਹਿਰ ਹੈ ਪਰ ਇਥੇ ਜਦੋਂ ਸਤਕਰਤਾਰੀਆਂ ਦੇ ਗੁਰਦੁਆਰਾ ਸਾਹਿਬ ਦੇ ਨੇੜੇ 메ਨ ਗੇਟ ਜਿਹੜਾ ਕੰਧ ਸਾਹਿਬ ਨੂੰ ਜਾਂਦਾ ਰਸਤਾ ਉਹਦੇ ਲਾਗੇ ਦੋ ਤਿੰਨ ਠੇਕੇ ਨੇ ਤੇ ਸ਼ਰਾਬ ਵਾਲੇ ਹਾਤੇ ਨੇ ਮੀਟ ਵਾਲੇ ਹਾਤੇ ਨੇ ਉਥੇ ਜਿਹੜੀਆਂ ਵਾ ਉਹਦੋਂ ਪਿਛਲੇ ਸਾਲ ਵੀ ਸਾਨੂੰ ਡਾਗ ਫੇਰਨੀ ਪੈ ਗਈ ਸੀ ਕਿਉਂਕਿ ਦਾਗ ਤਾਂ ਫੇਰਨੀ ਪੈ ਗਈ ਇਹ ਸਰਕਾਰ ਦੇ ਮੰਗ ਪੱਤਰ ਦੇਣ ਦੇ باوجود ਵੀ ਸ਼ਰਾਬ ਦੇ ਠੇਕੇ ਖੁੱਲੇ ਸਨ ਤੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮੀਡੀਆ ਰਾਈ ਕਿ ਜਿਹੜੇ ਵੀ ਹੁਲੜਵਾਜ ਬੱਚੇ ਇੱਥੇ ਆਣ ਕੇ ਹੁਲੜਵਾਜੀਆਂ ਕਰਦੇ ਨੇ ਟਰੈਕਟਰ ਦੇ ਆਣ ਕੇ ਸ਼ੋ ਸ਼ਰਾਬਾ ਕਰਦੇ ਨੇ ਭਾਵੇਂ ਉਹ ਟਰੈਕਟਰ ਤੁਹਾਨੂੰ ਬੌਂਡ ਕਰਨੇ ਪੈ ਜਾਣ ਜ਼ਰੂਰ ਕਰਿਓ ਜਾਂ ਉਹਨਾਂ ਦੇ ਚਲਾਨ ਕੱਟ ਕੇ ਥਾਣਿਆਂ ਦੇ ਅੰਦਰ ਬੰਦ ਕਰਨੇ ਪੈ ਦੇ ਜ਼ਰੂਰ ਕਰਿਓ ਕਿਉਂਕਿ ਅੱਜ ਜਿਹੜੇ ਹਾਲਾਤ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਕਰ ਰਹੇ ਨੇ ਉਹ ਮਾਪਿਆਂ ਦਾ ਵੀ ਫਰਜ਼ ਪੰਦਾ ਹੈ ਪਹਿਲ ਤੇ ਆਧਾਰ ਦੇ ਕੇ ਬੱਚਿਆਂ ਨੂੰ ਸਮਝਾ ਕੇ ਕਲੀਏਗੇ ਇੱਥੇ ਆਣ ਕੇ ਸੇਵਾ ਕਰੋ ਤੇ ਸਿਮਤ ਕਰੋ ਪਰ ਉਹ ਆਣ ਕੇ ਇੱਥੇ ਬਹੁਤ ਸ਼ੋਸ਼ਰਾਬਾ ਕਰਦੇ ਨੇ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਬਿਲਕੁਲ ਕਮਰਕਸੇ ਕੀਤੇ ਹਨ ਜੇਕਰ ਸਾਨੂੰ ਲੜਬਾਜ ਵਜਗੇ ਪਰ ਕੇ ਪ੍ਰਸ਼ਾਸਨ ਇਹ ਨਾ ਗੱਲ ਕਵੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ ਅਸੀਂ ਕਦੀ ਵੀ ਲਿਆਜ ਲਿਆਜ ਨਹੀਂ ਕਰਾਂਗੇ ਪਿਛਲੇ ਸਾਲ ਹੀ ਸਾਨੂੰ ਠੇਕੇ ਸ਼ਰਾਬ ਦੇ ਆਪ ਬੰਦ ਕਰਾਉਣੇ ਪਏਗੇ ਡਾਂਗ ਵੀ ਫੇਰਨੀ ਪੈਗੀ ਪਰ ਜੇਕਰ ਐਰ ਕੀ ਸ਼ਰਾਬ ਦੇ ਠੇਕੇ ਠੇਕੇਦਾਰਾਂ ਨੇ ਖੋਲੇ ਅਸੀਂ ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਦਿੱਤਾ ਹੈ ਪੰਜਾਬ ਸਰਕਾਰ ਤੱਕ ਅਸੀਂ ਗੱਲ ਮੀਡੀਆ ਰਾਹੀਂ ਪੇਚਾ ਰਹੇ ਹਾਂ ਇਹ ਪਹਿਲ ਦੇ ਆਧਾਰ ਤੇ ਚੀਜ਼ਾਂ ਇਥੋਂ ਬੰਦ ਹੋਣੀਆਂ ਚਾਹੀਦੀਆਂ ਨੇ ਸ਼ਰਾਬ ਦੇ ਠੇਕੇ ਮੀਟ ਦੇ ਹਾਤੇ ਬੀੜੀ ਸਿਗਰ ਤਮਾਕੂ ਬਿਲਕੁਲ ਇਥੋਂ ਬੰਦ ਹੋਣੇ ਚਾਹੀਦੇ ਨੇ ਇਹ ਸਾਡੀ ਕੱਲਿਆਂ ਦੀ ਮੰਗ ਨਹੀਂ ਹੈ ਇਹ ਸਾਰੀ ਸੰਗਤ ਦੀ ਮੰਗ ਹੈ ਸਾਰੀ ਸੰਗਤ ਦੇ ਵੱਲੋਂ ਇਹ ਮੰਗ ਕਰਦੇ ਆ ਕਿ ਸੁਤਰਾ ਸੁਤਰਾ ਵੀ ਰੱਖਿਆ ਜਾਵੇ ਤੇ ਨਾਲ ਵਧੀਆ ਤਰੀਕੇ ਦੇ ਨਾਲ ਜਿਹੜਾ ਨਗਰ ਕੀਰਤਨ ਇੱਥੇ ਕੱਢਿਆ ਜਾਂਦਾ ਹੈ ਸਮਾਗਮ ਹੁੰਦੇ ਹਨ ਉਹ ਕੀਤੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਅੱਜ 올 ਇੰਡੀਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਦੇ ਮੈਂਬਰ ਸਰਵਾਂ ਤੇ ਉਹਨਾਂ ਦੇ ਪ੍ਰਧਾਨ ਜੀ ਵੱਲੋਂ ਆ ਕੇ ਮਨਪਤਰ ਦਿੱਤਾ ਗਿਆ ਤੇ ਅਸੀਂ ਬਿਲਕੁਲ ਉਸ ਦਾ ਧਿਆਤ ਕੰਮ ਕਰਾਂਗੇ ਉਹ ਉਹਨਾਂ ਨੇ ਇਹੀ ਲਿਖਿਆ ਕਿ ਅ ਜਦੋਂ ਬਾਬਾ ਜੀ ਦੇ ਵਿਆਹ ਸਮਾਗਮ ਦਾ ਇਥੇ ਹੋਣਾ ਹੈ ਕਾਫੀ ਲੱਖ ਲੱਖਾਂ ਚ ਇਕੱਠ ਹੁੰਦਾ ਲੋਕਾਂ ਦਾ ਤੇ ਉਸ ਦੌਰਾਨ ਕੋਈ ਹੁੱਲੜਵਾਚੀ ਕੋਈ ਸ਼ਰਾਰਤੀ ਅ ਬੱਚੇ ਕਈ ਵਾਰ ਕੋਈ ਸ਼ਰਾਰਤ ਕਰ ਜਾਂਦੇ ਆ ਉਹਦਾ ਧਿਆਨ ਰੱਖਿਆ ਜਾਵੇ ਸ਼ਰਾਬ ਦੇ ਠੇਕਿਆਂ ਬਾਰੇ ਉਹਨਾਂ ਨੇ ਕਿਹਾ ਜੋ ਬੰਦ ਹੋਣ ਚਾਹੀਦੇ ਆ ਤਾਂ ਉਹ ਅਸੀਂ ਜੋ ਵੀ ਨਿਯਮ ਅਨੁਸਾਰ ਉਹ ਦੇਖ ਲੈਣੇ ਆ ਤੇ ਉਹਦਾ ਜੋ ਉੱਚ ਅਧਿਕਾਰੀ ਨੂੰ ਲਿਖ ਕੇ ਭੇਜਣਾ ਪਿਆ ਤੇ ਉਹ ਲਿਖ ਕੇ ਭੇਜ ਦਿੰਨੇ ਤੇ ਅਹ ਇਹਨਾਂ ਚੀਜ਼ਾਂ ਦਾ ਧਿਆਨ ਰੱਖਾਂਗੇ ਔਰ ਆਪਣੇ ਵੱਲੋਂ ਕਾਰਪੋਰੇਸ਼ਨ ਵੱਲੋਂ ਵੀ ਅਪੀਲ ਕਰਾਂਗੇ ਕਿ ਅਹ ਸਾਰਿਆਂ ਨੂੰ ਅਹ ਵੱਧ ਚੜ ਕੇ ਹਿੱਸਾ ਲੈਣਾ ਚਾਹੀਦਾ ਧਾਰਮਿਕ ਸਮਾਗਮ 'ਚ ਔਰ ਜੋ ਸਿੱਖਿਆ ਗੁਰੂ ਨਾਨਕ ਦੇਵ ਜੀ ਨੇ ਦਿੱਤੀ ਹੈ ਉਸ ਤੇ ਅਮਲ ਕਰਨਾ ਚਾਹੀਦਾ ਹੈ ਅਹ ਔਰ ਕੋਈ ਵੀ ਐਸਾ ਹੀ ਗੈਰ ਜ਼ਿੰਮੇਵਾਰانہ ਹਰਕਤ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸਮਾਜ ਦੇ ਕਿਸੇ ਵੀ ਬੰਦੇ ਨੂੰ ਕਿਸੇ ਵੀ ਵਿਅਕਤੀ ਨੂੰ ਤਕਲੀਫ ਹੋਵੇ ਉਹ ਪ੍ਰੋਬਲਮ ਸਾਡੇ ਕਰਦੇ ਕਹੀ ਮੈਂ ਕਹਿਣਾ ਚਾਹੁੰਦਾ